ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਮੈਂ ਅੱਜ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਇਹ ਗੀਤ ਤੁਸੀਂ ਮੇਰਾ ਪਹਿਲਾਂ ਨਹੀਂ ਸੁਣਿਆ ਹੋਊਗਾ, ਤੇ ਜੇ ਸੁਣਿਆ ਹੋਊਗਾ ਤਾਂ ਮੈਂ ਕਹਿ ਨਹੀਂ ਸਕਦੀ, ਪਰ ਨਹੀਂ ਸੁਣਿਆ। ਇਹ ਪੈਂਹਠ ਤਰੇਹਠ ਦਾ ਗਾਇਆ ਹੋਇਆ, ਦੱਸਿਓ ਫਿਰ ਇਹ ਕਿਹਨੇ ਗਾਇਆ ਸੀ, ਹੈ ਨਾ, ਕਿੱਥੋਂ ਸੁਣਿਆ ਤੁਸੀਂ, ਇਹ ਜ਼ਰੂਰ ਤੁਸੀਂ ਦੱਸਿਓ। ਤੇ ਇਹਦੇ ਵਿੱਚ ਗੀਤ ਦੇ ਵਿੱਚ ਇੱਕ ਮੁਟਿਆਰ, ਉਹ ਘਰ ਵਾਲਾ ਦੇਰ ਨਾਲ ਕਿਤੇ ਆਇਆ, ਹੈ ਨਾ, ਉਹ ਫਿਰ ਵਹਿਮ ਕਰਦੀ ਹੈ। ਉਹ ਕਹਿੰਦੀ ਵੀ ਤੂੰ ਮੈਨੂੰ ਐਂ ਦੱਸ ਇੱਥੋਂ ਇੰਨੀ ਦੇਰ ਕਿੱਥੇ ਲਾ ਕੇ ਆਇਆ, ਹੈ ਨਾ। ਫਿਰ ਉਹ ਕਲੀਅਰ ਕਰਦਾ ਵਿਚਾਰਾ, ਹੈ ਨਾ। ਅਤੇ ਲਓ ਇਹ ਗੀਤ ਉਹ ਕਰੂੰਗੀ ਮੈਂ, ਤੁਹਾਨੂੰ ਪਾਉਂਗੀ ਹੁਣ। ਅਤੇ ਜਿਹੜਾ ਉਹ ਪਾਉਂਗੀ ਨੁਕਤਾ, ਉਹ ਵੀ ਕਹਿੰਦੇ ਜਿਨ੍ਹਾਂ ਦਾ ਕਹਿੰਦੇ ਬਹੁਤ ਹੀ ਕਿਸਮਤ ਸਾਥ ਨਹੀਂ ਦੇ ਰਹੀ, ਕੋਈ ਕੰਮ ਸਫਲ ਨਹੀਂ ਹੁੰਦਾ, ਮਿਹਨਤ ਕਰਦਿਆਂ ਉਹਦੇ ਵਿੱਚ ਵੀ ਕੋਈ ਵਾਧਾ ਨਹੀਂ ਹੁੰਦਾ, ਹੈ ਨਾ। ਇਹਦੇ ਵਾਸਤੇ ਇੱਕ ਮੈਂ ਤੁਹਾਨੂੰ ਉਪਾਅ ਜਿਵੇਂ ਪੰਡਤ ਦੱਸਦੇ ਨੇ ਉਸ ਤਰ੍ਹਾਂ ਦੱਸੂਗੀ, ਉਹ ਧਿਆਨ ਨਾਲ ਸੁਣ ਲਿਓ, ਬਹੁਤ ਹੀ ਸੌਖਾ ਜਿਹਾ, ਪਰਮਾਤਮਾ ਭਲੀ ਕਰੂਗਾ। ਬਗੇਸ਼ਵਰ ਧਾਮ ਵਾਲੇ ਮਹਾਰਾਜ ਜੀ ਨੇ ਦੱਸਿਆ ਹੋਇਆ ਅਤੇ ਮੈਂ ਉਹ ਉਹਨਾਂ ਤੋਂ ਸੁਣ ਲਿਆ ਅਤੇ ਮੈਂ ਤੁਹਾਡੇ ਕੋਲੇ ਪਹੁੰਚਾ ਦੂੰਗੀ, ਹੈ ਨਾ। ਅਜਮਾ ਕੇ ਜ਼ਰੂਰ ਦੇਖਿਓ, ਪਰਮਾਤਮਾ ਭਲੀ ਕਰੂ। ਮਹਾਂਪੁਰਸ਼ ਊਈਂ ਤਾਂ ਨਹੀਂ ਕਹਿੰਦੇ, ਇੰਨੇ ਲੱਖਾਂ ਲੋਕਾਂ ਨੂੰ ਦੱਸਦੇ ਨੇ, ਹੈ ਨਾ। ਮੈਂ ਕਹਿੰਦੀ ਹਾਂ ਚੱਲ ਤੁਹਾਡੇ ਕੋਲੇ ਪਹੁੰਚ ਜੇ, ਹੈ ਨਾ। ਜਿਹਨੂੰ ਵੀ ਲੋੜ ਹੈ ਉਹ ਜ਼ਰੂਰ ਇਹਨੂੰ ਕਰਕੇ ਦੇਖਿਓ। ਅਤੇ ਆ ਜਾਓ ਫਿਰ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਅਤੇ ਲੈ ਸੁਣੋ ਫਿਰ ਉਹ ਗੀਤ 'ਚ ਕੀ ਉਹਨਾਂ ਦੇ ਜਵਾਬ ਸਵਾਲ ਨੇ, ਕੀ ਕਹਿੰਦੇ ਨੇ, ਹੈ ਨਾ। ਸੱਪਣੀ ਦੇ ਵਾਂਗ ਤੇਰੀ ਕਾਲੀ ਕਾਲੀ ਗੁੱਤਨੀ, ਦੇਖ ਤੇਰੀ ਸੱਸ ਦਾ ਮੈਂ ਕੱਲਾ ਕੱਲਾ ਪੁੱਤ ਨੀ। ਕਰਮਾਂ ਵਾਲੀ ਏ ਚੰਬੇ ਦੀ ਏ ਨੀ ਡਾਲੀ ਏ। ਰਹਿਣ ਦੇ ਕੁਸ਼ਾਮਦਾ ਨੂੰ ਮੈਨੂੰ ਅੱਜ ਬੋਲਣਾ, ਰਹਿਣ ਦੇ ਕੁਸ਼ਾਮਦਾ ਨੂੰ ਮੈਂ ਨੀ ਅੱਜ ਬੋਲਣਾ। ਅੱਧੀ ਰਾਤੀ ਕਿੱਥੋਂ ਆਇਆ ਦੱਸ ਤਾਂ ਤੂੰ ਢੋਲਣਾ। ਚੰਨ ਦਿਆ ਟੋਟਿਆ ਦਿਲਾਂ ਦਿਆ ਬੇਖੋਟਿਆ।
ਮਿੱਠੀ ਚੰਨ ਚਾਨਣੀ ਤੇ ਠੰਡੀ ਹਵਾ ਵਗਦੀ, ਗੁੱਸੇ ਵਿੱਚ ਸੋਹਣੀਏ ਤੂੰ ਹੋਰ ਸੋਹਣੀ ਲੱਗਦੀ। ਆਈ ਏ ਬਹਾਰ ਨੀ ਤੂੰ ਹੱਸ ਕੇ ਗੁਜ਼ਾਰ ਸੋਹਣੀਏ। ਅੱਗ ਲੱਗੇ ਚਾਨਣੀ ਤੇ ਠੰਡੀਆਂ ਹਵਾਵਾਂ ਨੂੰ, ਜਾਣ ਗਈ ਸੱਜਣਾ ਮੈਂ ਤੇਰੇ ਝੂਠੇ ਚਾਵਾਂ ਨੂੰ। ਸੱਚੋ ਸੱਚੀ ਬੋਲ ਵੇ ਤੂੰ ਜਰਾ ਅੱਖ ਖੋਲ ਸੱਜਣਾ। ਮੋਰਨੀ ਦੀ ਤੋਰ ਤੇਰੀ, ਹਿਰਨੀ ਦੀ ਅੱਖ ਨੀ, ਗਈ ਜੇ ਜਵਾਨੀ ਪਿੱਛੋਂ ਆਉਣੀ ਨੀ ਹੱਥ ਨੀ। ਗਈ ਜੇ ਜਵਾਨੀ ਪਿੱਛੋਂ ਰਹਿਣਾ ਨੀ ਕੱਖ ਨੀ। ਕਰਮਾਂ ਵਾਲੀ ਏ ਚੰਬੇ ਦੀ ਏ ਨੀ ਡਾਲੀ ਏ। ਕੀਤਾ ਜੇ ਨਾ ਵਹਿਮਾਂ ਵਾਲੀ ਗੱਲ ਦਾ ਨਿਤਾਰਾ ਵੇ, ਤੇਰਾ ਮੇਰਾ ਹੋਣਾ ਨੀ ਕਦੇ ਵੀ ਗੁਜ਼ਾਰਾ ਵੇ। ਸੋਚ ਵਿਚਾਰ ਸੋਹਣਿਆ ਵੇ ਦਾੜੀ ਤੂੰ ਸੰਭਾਲੀ ਢੋਲਣਾ। ਦੇਰ ਸੁਨਿਆਰੇ ਹੱਟੀ ਮੈਂ ਲਾਈ ਨੀ, ਦੇਰ ਸੁਨਿਆਰੇ ਹੱਟੀ ਸੋਹਣੀਏ ਮੈਂ ਲਾਈ ਨੀ। ਇੱਕ ਇੱਕ ਵੰਗ ਤੇਰੀ ਸਾਹਮਣੇ ਬੈਠ ਕੇ ਕਢਾਈ ਨੀ। ਅਜੇ ਵੀ ਜੇ ਸ਼ੱਕ ਨੀ ਤੂੰ ਮੇਰੇ ਵੱਲ ਤੱਕ ਗੋਰੀਏ।
ਗੁੱਸਾ ਨਾ ਕਰੀਂ ਵੇ ਮੇਰਾ, ਮੁਆਫ ਕਰੀਂ ਬੋਲਿਆ। ਗੁੱਸਾ ਨਾ ਕਰੀਂ ਵੇ ਮੇਰਾ, ਮਾਫ ਕਰੀਂ ਬੋਲਿਆ। ਪਿਆਰ ਨਾਲ ਵੰਗਾਂ ਮੇਰੇ ਹੱਥੀਂ ਪਾ ਦੇ ਢੋਲਿਆ। ਦਿਲ ਜਾਨੀਆਂ ਅੱਖਾਂ ਦਿਆ ਬੇਤਾਰੀਏ, ਕਰਮਾਂ ਵਾਲੀ ਏ ਚੰਬੇ ਦੀਏ ਨੀ ਡਾਲੀਏ। ਲਓ ਜੀ, ਗੀਤ ਹੋਇਆ ਪੂਰਾ। ਤੁਹਾਨੂੰ ਸਮਝ ਆ ਗਈ ਹੋਣੀ ਸਾਰੇ ਗੀਤ ਦੀ ਵੀ ਉਹ ਕੀ ਕਹਿੰਦੀ ਹੈ। ਅਤੇ ਫਿਰ ਜਦੋਂ ਪਤਾ ਲੱਗਿਆ ਤੇ ਮੇਰੇ ਵੰਗਾਂ ਹੀ ਚੜ੍ਹਾ ਕੇ ਲਿਆਇਆ, ਫਿਰ ਕਹਿੰਦੀ ਮੇਰਾ ਬੋਲਿਆ ਚਲਾ ਮਾਫ ਕਰਦੀਂ, ਹੈ ਨਾ। ਅਤੇ ਲਓ ਹੁਣ ਤੁਸੀਂ ਆ ਜਾਓ ਮਤਲਬ ਆਪਣੇ ਨੁਕਤੇ ਵੱਲ, ਹੈ ਨਾ। ਕਹਿੰਦੇ ਜਿਨ੍ਹਾਂ ਦਾ ਵੀ ਕੋਈ ਕਾਰੋਬਾਰ ਦੁਰਭਾਗਿਆ ਜਾਗਿਆ ਹੋਇਆ ਹੈ ਨਾ, ਨਹੀਂ ਕਿਸਮਤ ਸਾਥ ਦੇ ਰਹੀ, ਤਾਂ ਮਿਹਨਤ ਬਹੁਤ ਕਰਦੇ ਹੋ ਪਰ ਕੰਮ ਵਿੱਚ ਕੋਈ ਵਾਧਾ ਨਹੀਂ ਆਉਂਦਾ, ਤਾਂ ਪਤਾ ਕੀ ਕਰੋ ਤੁਸੀਂ, ਬਹੁਤ ਹੀ ਸੌਖਾ ਉਪਾਅ ਬਗੇਸ਼ਵਰ ਧਾਮ ਵਾਲੇ ਮਹਾਰਾਜ ਨੇ ਦੱਸਿਆ ਹੋਇਆ। ਉਹ ਕਹਿੰਦੇ ਤੁਸੀਂ ਇੱਕ ਪ ਪਿੱਪਲ ਦਾ ਪੱਤਾ ਲਓ ਹਰ ਰੋਜ਼ ਅਤੇ ਉਹਨੂੰ ਗੰਗਾ ਜਲ ਨਾਲ ਧੋ ਲਓ। ਉਸ ਪੱਤੇ ਦੇ ਉੱਤੇ ਕੇਸਰ ਅਤੇ ਚੰਦਨ ਨਾਲ ਤੁਸੀਂ ਰਾਮ ਲਿਖ ਕੇ ਹਨੂੰਮਾਨ ਜੀ ਦੇ ਮੰਦਰ 'ਚ ਚੜ੍ਹਾਇਓ। ਰੋਜ਼ ਇੱਕ ਪੱਤਾ ਇਸ ਤਰ੍ਹਾਂ ਹੀ ਰੋਜ਼ ਸਵੇਰੇ ਨਹਾ ਧੋ ਕੇ ਜਾਓ ਅਤੇ ਉਹ ਇੱਕ ਪੱਤਾ ਲੈ ਕੇ ਗੰਗਾ ਜਲ ਨਾਲ ਧੋ ਕੇ ਕੇਸਰ ਅਤੇ ਚੰਦਨ ਦੋਵੇਂ ਮਿਲਾ ਕੇ ਉਹਦੇ ਨਾਲ ਉੱਤੇ ਰਾਮ ਲਿਖਤਾ। ਅਤੇ ਫਿਰ ਰੋਜ਼ ਜਾਓਗੇ ਨਾ, ਦਸ ਦਿਨ ਚੜ੍ਹਾਇਆ ਤਾਂ ਫਿਰ ਗਿਆਰ੍ਹਵੇਂ ਦਿਨ ਫਿਰ ਇੱਕ ਪੱਤਾ ਲੈ ਲੈਣਾ, ਹੈ ਨਾ। ਉਹਨੂੰ ਵੀ ਉਸ ਤਰ੍ਹਾਂ ਹੀ ਧੋ ਕੇ ਉਹ 'ਤੇ ਤੁਸੀਂ ਤੁਹਾਨੂੰ ਪਛਾਣ ਰਹਿ ਜੂ, ਉਹ 'ਤੇ ਸੀਤਾ ਰਾਮ ਲਿਖ ਦਿਓ ਚਾਹੇ ਹਨੂੰਮਾਨ ਲਿਖ ਦਿਓ, ਹੈ ਨਾ। ਅਤੇ ਤੁਸੀਂ ਮਤਲਬ ਸੀਤਾ ਰਾਮ ਲਿਖ ਲਓ ਚਾਹੇ, ਅਤੇ ਉਹ ਪੱਤਾ ਚੜ੍ਹਾ ਦਿਓ। ਫਿਰ ਤੁਸੀਂ ਗਿਆਰ੍ਹਾਂ ਉਹ ਹਨੂੰਮਾਨ ਜੀ ਦੀਆਂ ਪਰਿਕਰਮਾ ਕਰੋ, ਇੱਕ ਦੋ ਗਿਣ ਕੇ ਗਿਆਰ੍ਹਾਂ ਪਰਿਕਰਮਾ ਕਰ ਲਈਆਂ। ਫਿਰ ਉਹ ਪੱਤਾ ਤੁਸੀਂ ਉਹ ਗਿਆਰ੍ਹਵਾਂ ਜਿਹੜਾ ਉਹ ਲਿਆਓ ਘਰੇ, ਉਹ ਆਪਣੇ ਪਰਸ 'ਚ ਪਾ ਲਓ, ਹੈ ਨਾ। ਪਰਸ ਵਿੱਚ ਪਾ ਕੇ ਰੱਖੋ। ਕਦੇ ਕਦੇ ਵੀ ਤੁਸੀਂ ਅਸਫਲ ਨਹੀਂ ਹੋਵੋਗੇ, ਹਰ ਕੰਮ 'ਚ ਤੁਹਾਨੂੰ ਸਫਲਤਾ ਮਿਲੂਗੀ। ਕੰਮ ਤਾਂ ਦੇਖੋ ਕਰਨਾ ਪਊਗਾ, ਹੈ ਨਾ। ਇਮਾਨਦਾਰੀ ਨਾਲ ਆਪਦਾ ਕੰਮ ਕਰੋ ਅਤੇ ਤੁਸੀਂ ਸਫਲ ਹੋਵੋਗੇ, ਜਿੱਥੇ ਵੀ ਜਾਓਗੇ ਸਫਲਤਾ ਮਿਲੂਗੀ, ਹੈ ਨਾ। ਅਤੇ ਲਓ ਇਹ ਉਪਾਅ ਕਰਕੇ ਦੇਖ ਲਓ, ਤੁਹਾਡਾ ਕੋਈ ਮੁੱਲ ਨਹੀਂ ਲੱਗਦਾ। ਮਿਹਨਤ ਜ਼ਰੂਰ ਹੈ, ਗਿਆਰ੍ਹਾਂ ਦਿਨ ਫਿਰ ਉੱਥੇ ਉੱਥੇ ਮਹਾਂਵੀਰ ਦੇ ਮੰਦਰ 'ਚ ਜਾਣਾ ਹੀ ਪਊਗਾ ਨਾ, ਅਤੇ ਗੰਗਾ ਜਲ ਨਾਲ ਜ਼ਰੂਰ ਉਹ ਪੱਤਾ ਧੋਣਾ ਹੈਂ, ਸਮਝ ਗਏ ਨਾ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਵੀਡੀਓ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ, ਅਤੇ ਹੁਣ ਮੈਨੂੰ ਦਿਓ ਛੁੱਟੀਆਂ।